ਕਈ ਲੋਕਾਂ ਦੇ ਦੰਦ ਵਿਰਲੇ ਵੀ ਹੁੰਦੇ ਨੇ ਤੇ ਦੰਦਾਂ ਦੇ ਉੱਤੇ ਪੀਲੇ ਰੰਗ ਦੇ ਨਿਸ਼ਾਨ ਹੁੰਦੇ ਨੇ, ਜਿਹਨੂੰ ਕਿ dental fluorosis ਕਹਿ ਦਿੰਦੇ ਆ। ਜਿਨ੍ਹਾਂ ਲੋਕਾਂ ਨੂੰ ਦੰਦਾਂ 'ਚ ਬਿਮਾਰੀ ਹੁੰਦੀ ਹੈ, ਉਹਨਾਂ ਨੂੰ ਅੱਗੇ ਜਾ ਕੇ ਗੋਡਿਆਂ ਦੇ ਵਿੱਚ ਮਤਲਬ ਥੋੜ੍ਹੀ ਜਿਹੀ ਸਮੱਸਿਆ ਉਹਨਾਂ ਉੱਥੇ ਵੀ ਆਉਂਦੀ ਹੈਗੀ ਹੈ। Bathinda area, Mansa area, Abohar area, Sunam, Barnala ਦਾ ਕੁਛ ਏਰੀਆ, ਇੱਧਰ ਪਾਣੀ ਦੇ ਵਿੱਚ ਫਲੋਰੋਸਿਸ, ਫਲੋਰਾਈਡ ਕੰਟੈਂਟ ਜ਼ਿਆਦਾ ਹੋਣ ਕਰਕੇ ਬਿਮਾਰੀ ਪਾਈ ਜਾਂਦੀ ਹੈ। ਸਾਡੇ ਕੋਲ ਕਲੀਨਿਕ ਤੇ ਸਕੈਨਰਸ ਹੈਗੇ ਆ। ਅਸੀਂ ਆਪਣੇ ਸਕੈਨਰ ਨਾਲ ਤੁਹਾਨੂੰ ਤੁਹਾਡਾ ਡਿਜੀਟਲ ਨਾਪ ਲੈ ਕੇ ਤੁਹਾਨੂੰ ਦਿਖਾ ਦਿਆਂਗੇ ਕਿ ਇਲਾਜ ਤੋਂ ਬਾਅਦ ਕਿਸ ਤਰ੍ਹਾਂ ਦਿਖੋਗੇ। ਤੁਹਾਨੂੰ ਇਹ ਵੀ ਦੱਸ ਦਿਆਂਗੇ ਕਿ ਕਿੰਨੀ ਦੇਰ ਬਾਅਦ ਤੁਸੀਂ ਇਦਾਂ ਦੇ ਦਿਖੋਗੇ। ਕੰਪਿਊਟਰਾਈਜ਼ਡ ਸਕੈਨ ਤੋਂ ਬਾਅਦ ਕੰਪਿਊਟਰ ਨੇ ਡਿਜ਼ਾਈਨ ਕਰਨੀ ਹੈ ਤੁਹਾਡੀ ਸਮਾਈਲ। ਇਹ ਸਮਾਈਲ ਜਿੰਨੇ ਵੀ ਸੈਲੀਬ੍ਰਿਟੀਜ਼ ਨੇ, ਉਹ ਆਪਣੀ ਸਮਾਈਲ ਡਿਜ਼ਾਈਨ ਕਰਾਉਂਦੇ ਆ। ਕਿਹੜਾ ਦੰਦ ਕਿੰਨਾ ਦਿਖਣਾ ਚਾਹੀਦਾ ਜਦੋਂ ਤੁਸੀਂ ਸਮਾਈਲ ਕਰਦੇ ਹੋ, ਕਿਹੜਾ ਦੰਦ ਕਿੰਨਾ ਚੌੜਾ ਹੋਣਾ ਚਾਹੀਦਾ ਹੈ, ਕਿੰਨਾ ਛੋਟਾ ਹੋਣਾ ਚਾਹੀਦਾ ਹੈ। ਇਹਦੇ ਨਾਲ ਤੁਸੀਂ ਦੰਦਾਂ ਨੂੰ ਉੱਚੇ ਨੀਵੇਂ ਤੋਂ ਵੀ ਠੀਕ ਕਰਾ ਲਿਆ, ਦੰਦਾਂ ਦਾ ਸਟਰਕਚਰ, ਸਾਈਜ਼, ਸ਼ੇਪ ਚੇਂਜ ਕਰਾ ਲਈ। ਜਿਸ ਤਰ੍ਹਾਂ ਦਾ ਤੁਹਾਡੇ ਸਕਿਨ ਦੇ ਨਾਲ ਸ਼ੇਡ ਮੈਚ ਕਰੇਗਾ, ਜਿਹੜਾ ਬੈਸਟ ਹੋਏਗਾ, ਅਸੀਂ ਤੁਹਾਨੂੰ ਲਾ ਕੇ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ doctor Kuldeep Singh, Deep Dental Care Physiotherapy Centre, Urban Estate, Patiala ਤੋਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਕਈ ਲੋਕਾਂ ਦੇ ਦੰਦਾਂ ਦੇ ਵਿੱਚ ਵਿਰਲਾਂ ਹੁੰਦੀਆਂ ਨੇ, ਕਈ ਲੋਕਾਂ ਦੇ ਦੰਦ ਵਿਰਲੇ ਵੀ ਹੁੰਦੇ ਨੇ ਤੇ ਦੰਦਾਂ ਦੇ ਉੱਤੇ ਪੀਲੇ ਰੰਗ ਦੇ ਨਿਸ਼ਾਨ ਹੁੰਦੇ ਨੇ, ਜਿਹਨੂੰ ਕਿ dental fluorosis ਕਹਿ ਦਿੰਦੇ ਆ। ਜ਼ਿਆਦਾਤਰ punjab ਦੇ ਵਿੱਚ ਸਾਡਾ Bathinda area, Mansa area, Abohar area, Sunam, Barnala ਦਾ ਕੁਛ ਏਰੀਆ, ਇੱਧਰ ਪਾਣੀ ਦੇ ਵਿੱਚ ਫਲੋਰੋਸਿਸ, ਫਲੋਰਾਈਡ ਕੰਟੈਂਟ ਜ਼ਿਆਦਾ ਹੋਣ ਕਰਕੇ ਬਿਮਾਰੀ ਪਾਈ ਜਾਂਦੀ ਹੈ। ਜਿਨ੍ਹਾਂ ਲੋਕਾਂ ਨੂੰ ਦੰਦਾਂ 'ਚ ਬਿਮਾਰੀ ਹੁੰਦੀ ਹੈ, ਉਹਨਾਂ ਨੂੰ ਅੱਗੇ ਜਾ ਕੇ ਗੋਡਿਆਂ ਦੇ ਵਿੱਚ ਮਤਲਬ ਥੋੜ੍ਹੀ ਜਿਹੀ ਸਮੱਸਿਆ ਉਹਨਾਂ ਉੱਥੇ ਵੀ ਆਉਂਦੀ ਹੈਗੀ ਹੈ। ਸੋ ਇਹਨੂੰ ਆਪਾਂ ਕਿਵੇਂ ਕਰ ਸਕਦੇ ਹਾਂ? ਸੋ ਜੇ ਤਾਂ ਦੋਸਤੋ ਤੁਹਾਡੇ ਦੰਦ ਬਹੁਤ ਹੀ ਜ਼ਿਆਦਾ ਉੱਚੇ ਨੀਵੇਂ ਆ, ਵਿੰਗੇ ਟੇਢੇ ਆ, ਫਿਰ ਤਾਂ ਆਪਾਂ ਤਾਰ ਪਵਾ ਕੇ ਪਹਿਲਾਂ ਦੰਦਾਂ ਨੂੰ ਸਿੱਧਾ ਕਰ ਸਕਦੇ ਹਾਂ ਜਾਂ ਅਲਾਈਨਰਸ ਕਰਾ ਸਕਦੇ ਹਾਂ। ਤਾਰ ਹੋ ਗਿਆ ਮਤਲਬ ਬ੍ਰੇਸਿਸ ਲੱਗ ਗਏ, ਅਲਾਈਨਰਸ ਹੋ ਗਿਆ ਮਤਲਬ ਬਿਨਾਂ ਤਾਰ ਤੋਂ ਤੁਹਾਡੇ ਦੰਦਾਂ ਦੇ ਉੱਤੇ ਟਰਾਂਸਪੇਰੈਂਟ ਇੱਕ ਪਰਤ ਚੜ੍ਹ ਜਾਂਦੀ ਹੈ, ਉਹ ਬਿਨਾਂ ਤਾਰ ਤੋਂ ਤੁਹਾਡੇ ਦੰਦਾਂ ਨੂੰ ਸਿੱਧਾ ਕਰ ਦਿੰਦੇ ਹਾਂ ਅਸੀਂ। ਅੱਜ ਕੱਲ੍ਹ ਬਹੁਤ ਕਾਮਨਲੀ ਅਸੀਂ ਆਪਣੇ ਕਲੀਨਿਕ 'ਚ ਇਹ ਕੰਮ ਕਰਦੇ ਹਾਂ। ਤੁਸੀਂ ਇਲਾਜ ਕਰਾਉਣ ਤੋਂ ਪਹਿਲਾਂ ਹੀ ਦੇਖ ਸਕਦੇ ਹੋ ਕਿ ਤੁਹਾਡੇ ਦੰਦ ਠੀਕ ਹੋਣ ਤੋਂ ਬਾਅਦ ਕਿੱਦਾਂ ਦੇ ਦਿਸਣਗੇ। ਸਾਡੇ ਕੋਲ ਕਲੀਨਿਕ ਤੇ ਸਕੈਨਰਸ ਹੈਗੇ ਆ। ਅਸੀਂ ਆਪਣੇ ਸਕੈਨਰ ਨਾਲ ਤੁਹਾਨੂੰ ਤੁਹਾਡਾ ਡਿਜੀਟਲ ਨਾਪ ਲੈ ਕੇ ਤੁਹਾਨੂੰ ਦਿਖਾ ਦਿਆਂਗੇ ਕਿ ਇਲਾਜ ਤੋਂ ਬਾਅਦ ਕਿਸ ਤਰ੍ਹਾਂ ਦਿਖੋਗੇ। ਤੁਹਾਨੂੰ ਇਹ ਵੀ ਦੱਸ ਦਿਆਂਗੇ ਕਿ ਕਿੰਨੀ ਦੇਰ ਬਾਅਦ ਤੁਸੀਂ ਇਦਾਂ ਦੇ ਦਿਖੋਗੇ।
ਸੋ ਤੁਸੀਂ ਦੰਦ ਆਪਣੇ ਸਿੱਧੇ ਕਰਾ ਲਏ, ਪਰ ਤੁਹਾਡੇ ਦੰਦ ਜਿਹੜੇ ਯੈਲੋ ਹੈ, ਜਿਹੜੇ ਉਹਦੇ ਤੇ ਨਿਸ਼ਾਨ ਬਣੇ ਹੋਏ ਆ, ਉਹ ਅਸੀਂ ਇਹਦੇ ਨਾਲ ਨਹੀਂ ਠੀਕ ਕਰ ਸਕਦੇ। ਉਹਦੇ ਲਈ ਸਾਨੂੰ ਫਿਰ ਸਮਾਈਲ ਡਿਜ਼ਾਈਨਿੰਗ ਲਈ ਜਾਣਾ ਪਏਗਾ। ਸਮਾਈਲ ਡਿਜ਼ਾਈਨਿੰਗ ਦੇ ਵਿੱਚ ਕੁਝ ਟਰੀਟਮੈਂਟ ਨੇ, ਉਹਨੂੰ dental ਵਿਨੀਰਿੰਗ ਕਹਿੰਦੇ ਆ। ਮਤਲਬ ਦੰਦਾਂ ਦੇ ਉੱਤੇ ਪਰਤ ਚੜ੍ਹ ਜਾਂਦੀ ਹੈ। ਜਿਵੇਂ ਆਪਾਂ ਘਰਾਂ 'ਚ ਦਰਵਾਜ਼ੇ ਦੇ ਉੱਤੇ ਸਨਮਾਈਕਾ ਲਗਾ ਦਿੰਦੇ ਆ, ਉਦਾਂ ਹੀ ਆਪਾਂ ਦੰਦਾਂ ਦੇ ਉੱਤੇ ਇੱਕ ਤਰ੍ਹਾਂ ਦਾ ਸਨਮਾਈਕਾ ਟਾਈਪ ਮਤਲਬ ਲੇਅਰ ਹੁੰਦੀ ਹੈ, ਉਹ ਲਗਾ ਦਿੰਦੇ ਆ, ਉਹਨੂੰ ਵਿਨੀਰਿੰਗ ਕਹਿੰਦੇ ਆ। ਇਹ ਵਿਨੀਰਿੰਗ ਦੋ ਤਰ੍ਹਾਂ ਦੀ ਹੁੰਦੀ ਹੈ। ਜਾਂ ਤਾਂ ਤੁਹਾਡਾ ਡਾਕਟਰ ਆਪਣੇ ਹੱਥ ਨਾਲ ਹੀ ਤੁਹਾਡੇ ਕਲੀਨਿਕ ਦੇ ਵਿੱਚ ਬਣਾਏਗਾ, ਪਰ ਇਹ ਟੋਟਲੀ ਡਿਪੈਂਡ ਹੁੰਦੀ ਹੈ ਕਿ ਤੁਹਾਡਾ ਡਾਕਟਰ ਕਿੰਨਾ ਕਾਬਲ ਹੈ, ਉਹਦੇ 'ਚ ਕਿੰਨਾ ਕੁ ਸਕਿੱਲ ਹੈ। ਅਸੀਂ ਆਪਣੇ ਕਲੀਨਿਕ ਤੇ ਇਹ ਟਰੀਟਮੈਂਟ ਬਹੁਤ ਕਾਮਨਲੀ ਕਰਦੇ ਰਹੇ ਹਾਂ ਪਿਛਲੇ ਦਸ ਬਾਰਾਂ ਸਾਲ ਤੋਂ। ਇਸ ਤੋਂ ਬਾਅਦ ਫਿਰ ਇੱਕ ਹੋਰ ਲੇਟੈਸਟ ਆ ਗਿਆ, ਉਹਨੂੰ ਕਹਿੰਦੇ ਨੇ ਇਨਡਾਇਰੈਕਟ ਵਿਨੀਰਿੰਗ। ਇਨਡਾਇਰੈਕਟ ਵਿਨੀਰਿੰਗ ਦਾ ਮਤਲਬ ਹੁੰਦਾ ਕਿ ਕੰਪਿਊਟਰਾਈਜ਼ਡ ਸਕੈਨ ਤੋਂ ਬਾਅਦ ਕੰਪਿਊਟਰ ਨੇ ਡਿਜ਼ਾਈਨ ਕਰਨੀ ਹੈ ਤੁਹਾਡੀ ਸਮਾਈਲ। ਇਹ ਸਮਾਈਲ ਜਿੰਨੇ ਵੀ ਸੈਲੀਬ੍ਰਿਟੀਜ਼ ਨੇ, ਉਹ ਆਪਣੀ ਸਮਾਈਲ ਡਿਜ਼ਾਈਨ ਕਰਾਉਂਦੇ ਆ। ਕਿਹੜਾ ਦੰਦ ਕਿੰਨਾ ਦਿਖਣਾ ਚਾਹੀਦਾ ਜਦੋਂ ਤੁਸੀਂ ਸਮਾਈਲ ਕਰਦੇ ਹੋ, ਕਿਹੜਾ ਦੰਦ ਕਿੰਨਾ ਚੌੜਾ ਹੋਣਾ ਚਾਹੀਦਾ ਹੈ, ਕਿੰਨਾ ਛੋਟਾ ਹੋਣਾ ਚਾਹੀਦਾ ਹੈ। ਇਹਦੇ ਨਾਲ ਤੁਸੀਂ ਦੰਦਾਂ ਨੂੰ ਉੱਚੇ ਨੀਵੇਂ ਤੋਂ ਵੀ ਠੀਕ ਕਰਾ ਲਿਆ, ਦੰਦਾਂ ਦਾ ਸਟਰਕਚਰ, ਸਾਈਜ਼, ਸ਼ੇਪ ਚੇਂਜ ਕਰਾ ਲਈ। ਤੀਸਰਾ ਫਾਇਦਾ ਇਹਦੇ ਨਾਲ ਕੀ ਹੈ ਕਿ ਦੰਦਾਂ ਦਾ ਆਪਾਂ ਰੰਗ ਆਪਣੇ ਮੁਤਾਬਕ ਕਰ ਸਕਦੇ ਹਾਂ। ਜਿਸ ਤਰ੍ਹਾਂ ਦਾ ਤੁਹਾਡੇ ਸਕਿਨ ਦੇ ਨਾਲ ਸ਼ੇਡ ਮੈਚ ਕਰੇਗਾ, ਜਿਹੜਾ ਬੈਸਟ ਹੋਏਗਾ, ਅਸੀਂ ਤੁਹਾਨੂੰ ਲਾ ਕੇ ਦਿਖਾਵਾਂਗੇ। ਸੋ ਇਸ ਟਰੀਟਮੈਂਟ ਨੂੰ ਸਮਾਈਲ ਡਿਜ਼ਾਈਨਿੰਗ ਕਹਿੰਦੇ ਆ। ਦੋਸਤੋ, ਬਹੁਤ ਘੱਟ ਸਮਾਂ ਲੱਗਦਾ ਹੈਗਾ। ਜੋ ਜੇ ਤੁਸੀਂ ਇਹ ਟਰੀਟਮੈਂਟ ਕਰਾਉਣਾ ਚਾਹੁੰਦੇ ਹੋ ਤਾਂ ਮੈਨੂੰ ਇਸ ਨੰਬਰ ਤੇ ਕੰਟੈਕਟ ਕਰੋ। ਧੰਨਵਾਦ।